ਇੱਕ ਲੜਕੀ ਨੇ ਜਦੋਂ ਉਹਦਾ ਵਿਆਹ ਹੁੰਦਾ ਹੈ ਤਾਂ ਮੰਨ ਕੇ ਮੁੰਡਾ ਕੁੜੀ ਵਿਆਹੇ ਜਾਂਦੇ ਨੇ, ਤਾਂ ਸਾਡੇ ਕਸਟਮ ਹੈ ਕਿ ਮੁੰਡਾ ਕੁੜੀ, ਆਪਾਂ ਪੁਰਾਣੇ ਤੌਰ ਦੀ ਗੱਲ ਕਰਦੇ ਆ, ਜਦੋਂ ਲੜਕੀ ਵਿਆਹ ਕੇ ਸਹੁਰੇ ਘਰ ਆਉਂਦੀ ਸੀ ਤਾਂ ਉੱਥੇ ਨੂੰਹ ਸੱਸ ਬਣ ਗਈ। ਅੱਜ ਕੱਲ੍ਹ ਵੀ ਜੇ ਸਹੁਰੇ ਘਰ ਨਾ ਵੀ ਆਵੇ ਤਾਂ ਮੁੰਡੇ ਅੱਜ ਕੱਲ੍ਹ ਆਪਣਾ ਘਰ ਪਹਿਲੋਂ ਹੀ ਲੈ ਲੈਂਦੇ ਨੇ, ਦੋਨੋਂ ਜਣੇ ਮੀਆਂ ਬੀਵੀ ਬਣਨ ਤੋਂ ਪਹਿਲੇ ਘਰ ਲੈ ਲੈਂਦੇ ਨੇ।
ਔਰ ਸੱਸਾਂ ਵੀ ਕਹਿ ਦਿੰਦੀਆਂ ਜੇ ਅੱਜ ਕੱਲ੍ਹ ਵੀ ਤੁਸੀਂ ਵੱਖ ਹੋ ਜਾਓ, ਉਹ ਵੀ ਆਪਣੀ ਜਾਨ ਛਡਾਉਂਦੀਆਂ ਵੀ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ, ਇਹ ਤੋਂ ਪਹਿਲਾਂ ਕਿ ਲੜਾਈ ਹੋ ਜੇ ਤੁਸੀਂ ਵੱਖਰੇ ਹੋ ਜਾਓ।
ਹਾਂ, ਜਾਨ ਛਡਾਓ ਜਾਂ ਵੱਖਰੇ ਹੋ ਜਾਓ ਤਾਂ ਜੋ ਬਈ ਸਾਹਮਣਾ ਹੀ ਨਾ ਕਰਨਾ ਪੈ ਜਾਏ, ਐਸਕੇਪ ਕਰ ਜਾਓ।
ਹਾਂ।
ਕਹਿੰਦੇ ਹੁੰਦੇ ਨਾ, ਤਿੰਨ ਚੀਜ਼ਾਂ ਹੁੰਦੀਆਂ ਨੇ ਕਿ ਇਧਰ ਫਲਾਈਟ ਔਰ ਫੇਸ ਔਰ ਦੋ ਚੀਜ਼ਾਂ ਹੈਗੀਆਂ ਨੇ ਵੀ ਜਾਂ ਤਾਂ ਲੜ ਦੌੜ ਜਾਓ ਤੇ ਜਾਂ ਥੋੜ੍ਹਾ ਮੁਕਾਬਲਾ ਕਰ ਲਓ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਇਹ ਗੱਲ ਮੈਂ ਕਹਾਂਗੀ ਕਿ ਜਿਹੜੀ ਇੱਕ ਲੜਕੀ ਹੈ ਨਾ, ਜਦੋਂ ਉਹਦਾ ਵਿਆਹ ਹੁੰਦਾ ਹੈ, ਹੁਣ ਪੁੱਤਰ ਜਿਹੜਾ ਮਾਂ ਨੂੰ ਬੜਾ ਪਿਆਰਾ ਹੁੰਦਾ ਹੈ, ਉਹ ਉਹਨੂੰ ਹੌਲੀ ਹੌਲੀ ਉਹਦੇ 'ਤੇ ਉਹ ਆਪਣਾ ਅਧਿਕਾਰ ਸਮਝਦੀ ਹੈ।
ਹਾਂਜੀ। ਹੂੰ
ਹੁੰਦਾ ਵੀ ਹੈ ਕਿਉਂਕਿ ਅੰਦਰ ਦਾ ਰਿਸ਼ਤਾ ਹੁੰਦਾ ਹੈ ਅਤੇ ਨੈਚੁਰਲੀ ਉਹਦੇ ਨਾਲ, ਅਤੇ ਮਾਂ ਨੂੰ ਉਹਦੇ ਤੋਂ ਆਸਾਂ ਵੀ ਬੜੀਆਂ ਹੁੰਦੀਆਂ। ਹੁਣ ਜਿਹੜੀ ਧੀ ਹੁੰਦੀ ਹੈ, ਜਦੋਂ ਧੀ ਮਾਂ ਭੈਣ ਭਰਾ ਹੁੰਦੇ ਨੇ, ਉਹਦੇ ਉਹ ਬਰਾਬਰ ਦਾ ਰਿਸ਼ਤਾ ਹੁੰਦਾ ਹੈ ਨਾ, ਉਹਦੇ ਵਿੱਚ ਨਾ ਕੋਈ ਇੱਕ ਦੂਜੇ ਕੋਲੋਂ ਕਿਸੇ ਨੇ ਲੈਣਾ ਹੈ ਅਤੇ ਨਾ ਕਿਸੇ ਨੂੰ ਕੁਛ ਬਾਹਲਾ ਦੇਣਾ ਹੈ।
ਹੂੰ
ਉਹਨਾਂ ਨੇ ਮਾਂ ਪਿਓ ਕੋਲੋਂ ਹੀ ਪਿਆਰ ਵੀ ਲੈਣਾ ਅਤੇ ਮਾਂ ਪਿਓ ਕੋਲੋਂ ਹੀ ਸਾਰਾ ਫਾਈਨੈਂਸ਼ੀਅਲੀ ਜਾਂ ਐਵਰੀਥਿੰਗ ਹੁੰਦੀ ਹੈ।
ਹੂੰ ਹੂੰ
ਜਦੋਂ ਮੁੰਡੇ ਦਾ ਵਿਆਹ ਹੋ ਜਾਂਦਾ ਤਾਂ ਉਸ ਵੇਲੇ ਜਿਹੜੀ ਕੁੜੀ ਹੈ ਜਿਹੜੀ, ਉਹ ਸਮਝਦੀ ਹੈ ਕਿ ਹੁਣ ਮੇਰਾ ਪੂਰਾ ਅਧਿਕਾਰ ਇਹਦੇ 'ਤੇ ਹੈ, ਮੈਂ ਇਹਨੇ ਧਾਰਮਿਕ ਰੀਤੀ ਦੇ ਨਾਲ ਮੇਰੇ ਨਾਲ ਲਾਵਾਂ ਫੇਰੇ ਲੈ ਲਏ ਨੇ, ਚਾਹੇ ਕਿਸੇ ਵੀ ਨਾਲ ਹੀ ਹੈ, ਤਾਂ ਹੁਣ ਮੇਰਾ ਅਧਿਕਾਰ ਹੈ।
ਜੀ ਜੀ।
ਅਤੇ ਉਸ ਵੇਲੇ ਜਿਹੜੀ ਮਾਂ ਹੈ ਨਾ, ਉਹਨੂੰ ਆਪਣਾ ਅਧਿਕਾਰ ਖੁੱਸਦਾ ਲੱਗਦਾ ਹੈ।
ਹੂੰ
ਇਹੋ ਹੀ ਰੀਜ਼ਨ ਬਣਦਾ ਰਿਸ਼ਤੇ, ਇਨਸਿਕਿਉਰ ਹੋ ਜਾਂਦੀ ਹੈ।
ਇਨਸਿਕਿਉਰ ਹੋ ਜਾਂਦੀ ਮਾਂ। ਹੂੰ
ਉਹਨੂੰ ਇੰਝ ਲੱਗਦਾ ਕਿ ਹੁਣ ਇਹ ਵੰਡਿਆ ਗਿਆ, ਮੁੰਡਾ ਮੇਰਾ ਨਹੀਂ ਰਿਹਾ, ਇਹ ਹੁਣ ਉਹਦਾ ਹੋ ਗਿਆ। ਕਿਉਂਕਿ ਉੱਥੇ ਇੱਕ ਵੰਡੇ ਜਾਣ ਦਾ ਜਿਹੜਾ ਅਹਿਸਾਸ ਹੈ, ਉਹ ਰਿਸ਼ਤਾ ਜਿਹੜਾ ਸੱਸ ਲਫ਼ਜ਼ ਹੈ, ਦੋ ਸੱਸੇ ਜਿਹੜੇ ਨੇ ਸੱਪ ਵਰਗਾ, ਉਹਦੇ ਵਿੱਚ ਫਿਰ ਇੱਕ ਜ਼ਹਿਰ ਜਿਹੜੀ ਹੈ ਉਹ ਘੋਲ ਦਿੰਦਾ।
ਤੇ ਉਹ ਇੱਕ ਔਰਤ ਸੱਸ ਤੇ ਉਦਣ ਹੀ ਬਣ ਜਾਂਦੀ ਜਿੱਦਣ ਪੁੱਤ ਜੰਮਦਾ ਉਹਨੂੰ, ਤਾਂ ਉਦਣ ਹੀ ਅਹਿਸਾਸ ਹੋ ਜਾਂਦਾ ਕਿ ਇਹਦਾ ਅੱਜ ਨਹੀਂ ਤੇ ਮੈਂ ਕੱਲ੍ਹ ਵਿਆਹ ਕਰਨਾ, ਮੇਰੇ ਘਰ ਨੂੰਹ ਹੋਣੀ।
ਬਿਲਕੁਲ
ਫਿਰ ਉਹ ਇੰਨੇ ਸਾਲ ਉਸ ਚੀਜ਼ ਨੂੰ ਐਕਸੈਪਟ ਕਿਉਂ ਨਹੀਂ ਕਰ ਪਾਉਂਦੀ?
ਨਹੀਂ ਕਰਦੇ। ਉਹਦਾ ਰੀਜ਼ਨ ਹੈ ਕਿ ਜਦੋਂ ਪੁੱਤ ਜੰਮਦਾ, ਮੈਨੂੰ ਪਤਾ ਮਾਂ ਉਦੋਂ ਹੀ ਸੁਪਨੇ ਲੈਣ ਲੱਗ ਜਾਂਦੀ ਹੈ ਕਿ ਮੇਰਾ ਪੁੱਤ ਮੈਂ ਵਿਆਹੂੰਗੀ ਕਰੂੰਗੀ।
ਹੂੰ
ਉਹ ਜਸਟ ਇੱਕ ਸੁਪਨਾ ਹੁੰਦਾ ਹੈ।
ਹੂੰ
ਜਦੋਂ ਅਸਲੀਅਤ ਆਉਂਦੀ ਹੈ ਨਾ, ਤਾਂ ਫਿਰ ਉਹ ਜਿਹੜਾ ਵੰਡੇ ਜਾਣ ਦਾ ਅਹਿਸਾਸ ਹੈ, ਖੁੱਸ ਜਾਣ ਦਾ ਅਹਿਸਾਸ ਹੈ, ਇਹ ਮੇਰੀ ਆਪਣੀ ਨਿੱਜੀ ਰਾਏ, ਮੈਂ ਇਹੋ ਸਮਝਦੀ ਹਾਂ।
ਨਹੀਂ, ਮੈਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੀ ਹਾਂ ਜਿਹਦੇ ਵਿੱਚ ਕੁੜੀਆਂ ਡਾਈਵੋਰਸ ਤੋਂ ਬਾਅਦ ਇਹ ਗੱਲ ਚੱਕਦੀਆਂ ਨੇ ਕਿ ਜੇਕਰ ਆਪਣਾ ਪੁੱਤ ਜਾਂ ਆਪਣਾ ਭਰਾ ਵੰਡਣਾ ਨਹੀਂ ਸੀ, ਸ਼ੇਅਰ ਨਹੀਂ ਸੀ ਕਰ ਸਕਦੀਆਂ ਤੇ ਵਿਆਹੁੰਦੀਆਂ ਨਾ।
ਵਿਆਹ ਦੀਆਂ ਕਾਤੋਂ
ਔਰ ਇਹ ਬਹੁਤ ਜ਼ਿਆਦਾ ਕੁੜੀਆਂ ਦੀ ਪ੍ਰੋਬਲਮ ਹੈ।
ਬਿਲਕੁਲ ਕੁੜੀਆਂ ਦੀ ਵੀ ਅਤੇ ਮੁੰਡਿਆਂ ਦੀ ਵੀ, ਦੋਨੋਂ ਪਿਸ ਜਾਂਦੇ ਨੇ।
ਹੂੰ
ਮਾਂ ਜਿਹੜੀ ਉਹ ਕਹੂਗੀ ਮੈਂ ਤੈਨੂੰ ਜੰਮਿਆ, ਮੈਂ ਤੈਨੂੰ ਵਿਆਹਿਆ, ਤੈਨੂੰ ਵੱਡਾ ਕੀਤਾ, ਭਾਈ ਕੋਈ ਅਹਿਸਾਨ ਤਾਂ ਨਹੀਂ ਕੀਤਾ, ਤੁਸੀਂ ਵੀ ਤਾਂ ਆਏ ਹੀ ਹੋ, ਤੁਸੀਂ ਵੀ ਤੇ ਆ ਕੇ ਵਿਆਹੇ ਆਏ ਜੰਮਿਆ ਸੀ ਤੇ ਤੁਹਾਨੂੰ ਵੀ ਘਰ ਵਾਲਾ ਮਿਲਿਆ ਹੀ ਹੈ।
ਹੂੰ ਹੂੰ ਤੁਹਾਨੂੰ ਵੀ ਕਿਸੇ ਨੇ ਜੰਮਿਆ ਪਾਲਿਆ
ਸੋ ਇਹ ਇੱਕ ਔਰਤ ਦੇ ਵਿੱਚ ਮੈਂ ਕਹਿੰਦੀ ਮੇਰੀ ਕਮਜ਼ੋਰੀ ਹੈ, ਸ਼ਾਇਦ ਔਰਤ ਦੀ ਕਮਜ਼ੋਰੀ ਹੈ ਕਿ ਉਹ ਆਪਣੇ ਬੱਚੇ ਦੇ ਉੱਪਰੋਂ ਆਪਣਾ ਅਧਿਕਾਰ ਜਿਹੜਾ ਉਹਨੂੰ ਖਾਰਜ ਨਹੀਂ ਕਰਨਾ ਚਾਹੁੰਦੀ। ਦੂਜੇ ਪਾਸੇ ਜਿਹੜੀ ਹੁੰਦੀ ਹੈ ਨਾ, ਫਿਰ ਨੂੰਹ ਜਿਹੜੀ ਆਉਂਦੀ ਹੈ ਨਾ, ਉਹਨੇ ਜਸਟ ਇੱਕ ਮੁੰਡਾ ਹੀ ਨਹੀਂ ਮੰਗਣਾ ਲੈਣਾ ਹੁੰਦਾ, ਉਹਨੇ ਘਰ ਦੇ ਵਿੱਚ ਆਪਣਾ ਹੱਕ ਵੀ ਲੈਣਾ ਹੁੰਦਾ, ਚੁੱਲ੍ਹੇ ਚੌਂਕੇ ਦਾ ਹੱਕ ਵੀ ਲੈਣਾ ਹੁੰਦਾ। ਉਹਨੂੰ ਹੁੰਦਾ ਕਿ ਹੁਣ ਮੈਂ ਚੁੱਲ੍ਹੇ ਚੌਂਕੇ ਚੀਜ਼ਾਂ ਬਣਾਵਾਂ ਤੇ ਮੰਮੀ ਜੀ ਨਾ ਬਣਾਉਣ, ਤੇ ਫਿਰ ਘਰ 'ਚ ਕਹਿਣਾ ਕਿ ਮੰਮੀ ਦੇ ਹੱਥ ਦੀ ਰੋਟੀ ਬੜੀ ਸਵਾਦ ਹੈ, ਮੰਮੀ ਮੇਰੀ ਇਹ ਬੜੀ ਚੀਜ਼ ਸਵਾਦ ਬਣਾਉਂਦੀ ਹੈ, ਤੇ ਰਿਫਟ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਜਿਹੜੀ ਚੁੱਲ੍ਹੇ ਚੌਂਕੇ ਵਾਲੀ ਸਾਂਝ ਹੈ ਤੇ ਦੂਜੀ ਪੁੱਤਰ ਵਾਲੀ ਤੇ ਜਿਹੜੀ ਉੱਧਰ ਸਾਂਝ ਹੈ ਨਾ, ਇਹ ਸਾਂਝ ਦੇ ਵਿਚਲੀ ਜਿਹੜੀ ਇੱਕ ਕੜੀ ਹੈ ਨਾ, ਇੱਕ ਧਾਗਾ ਹੈ ਨਾ ਜਿਹੜਾ, ਉਹਨੂੰ ਜਿੰਨਾ ਸੰਭਾਲ ਕੇ ਵਰਤਿਆ ਜਾਵੇ ਉਨਾ ਹੀ ਵਧੀਆ ਹੈ। ਵਿਆਹ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਮਾਂ ਨੂੰ ਸਮਝ ਲੈਣਾ ਚਾਹੀਦਾ ਕਿ ਮੇਰੀ ਹੁਣ ਨੂੰਹ ਆਉਣੀ ਹੈ ਤੇ ਇਹ ਦੋਨੋਂ ਜਿਹੜੇ ਨੇ ਇਹਨਾਂ ਦੀ ਇੱਕ ਆਪਣੀ ਫੈਮਿਲੀ ਬਣਨੀ ਹੈ, ਇਹਨਾਂ ਦਾ ਆਪਣਾ ਅਧਿਕਾਰ ਹੈ। ਮੈਂ ਨੂੰਹ ਨੂੰ ਚੌਂਕੇ 'ਚ ਵੀ ਅਧਿਕਾਰ ਦੇਣਾ ਤੇ ਆਪਣੇ ਪੁੱਤਰ ਦੇ ਉੱਪਰ ਵੀ ਅਧਿਕਾਰ ਦੇਣਾ। ਮੈਨੂੰ ਯਾਦ ਹੈ ਨਾ, ਮੇਰੇ ਬੇਟੇ ਦਾ ਵਿਆਹ ਹੋਇਆ ਤਾਂ ਰਿਸੈਪਸ਼ਨ ਸੀਗੀ, ਤਾਂ ਮੇਰੀ ਇੱਕ ਬੜੀ ਪਿਆਰੀ ਸਹੇਲੀ, ਅਸੀਂ ਕਾਲਜ ਇਕੱਠੀਆਂ ਪੜ੍ਹਦੇ ਸੀ, ਤਾਂ ਮੇਰੇ ਤੋਂ 2 ਸਾਲ ਜੂਨੀਅਰ, ਤਾਂ ਉਹ ਰਿਸੈਪਸ਼ਨ 'ਤੇ ਆਈ ਤਾਂ ਉਹਨੇ ਜਦੋਂ ਸ਼ਗਨ ਦਿੱਤਾ ਤਾਂ ਸ਼ਗਨ ਦੇ ਕਾਰਡ ਦੇ ਬਾਹਰ ਬਾਹਰ ਲਿਖਿਆ ਸੀ, ਸੱਸੇ ਹੁਣ ਨਾ ਆਖੀ ਪੁੱਤਰ ਪੁੱਤਰ ਹੁਣ ਤਾਂ ਮਾਹੀ ਮੇਰਾ ਹੈ। ਹੈਂ, ਤਾਂ ਉਸ ਰਿਸੈਪਸ਼ਨ ਦੇ ਵਿੱਚ
ਤੁਹਾਨੂੰ ਬਹੁਤ ਮਿੱਠਾ ਸੁਨੇਹਾ ਦੇ ਗਏ ਉਹ।
ਬਹੁਤ ਮਿੱਠਾ ਸੁਨੇਹਾ ਦਿੱਤਾ।
ਹਾਂ ਹਾਂ।
ਫਿਰ ਨਹੀਂ ਅਗਲੀ ਗੱਲ ਵੀ ਲੰਬੀ ਹੈ।
ਹੂੰ
ਤਾਂ ਉਹਦੇ ਵਿੱਚ ਸਾਡੇ ਕੁਛ ਬੱਚੇ ਆਸਟ੍ਰੇਲੀਆ ਤੋਂ ਆਏ ਸੀ, ਜਿਵੇਂ ਦਾ ਰਿਵਾਜ਼ ਅੱਜ ਕੱਲ੍ਹ ਚੱਲਦਾ, ਫੋਟੋ ਫੋਟੋ ਬੱਚਿਆਂ ਤੋਂ ਉਹਨਾਂ ਦੀਆਂ ਲੱਗੀਆਂ, ਸਾਰਾ ਕੁਛ ਸੀ।
ਹੂੰ ਹੂੰ ਹੂੰ
ਤਾਂ ਉਹ ਕਹਿੰਦੇ ਚਾਚੀ ਜੀ ਵੀ ਤੁਸੀਂ ਥੋੜ੍ਹਾ ਜਿਹਾ ਨਾ ਸੰਬੋਧਨ ਕਰ ਦਿਓ। ਮੈਂ ਕਿਹਾ ਚੱਲ ਠੀਕ ਹੈ, ਕਰ ਦਾਂਗੇ। ਚਾਚੀ ਨੂੰ ਤਾਂ ਵੈਸੇ ਨਿਆਣੇ ਹੱਸਦੇ ਹੁੰਦੇ, ਮਾਈਕ ਵੈਸੇ ਚਾਹੀਦਾ।
ਹੂੰ ਹੂੰ
ਤਾਂ ਜਦੋਂ ਮੈਂ ਸਾਰਿਆਂ ਨੂੰ ਜੀ ਆਇਆਂ ਕਿਹਾ ਤੇ ਮੈਂ ਸਭ ਤੋਂ ਪਹਿਲਾਂ ਇਹੋ ਗੱਲ ਕਹੀ ਵੀ ਮੇਰੀ ਸਹੇਲੀ ਨੇ ਹੁਣੇ ਮੈਨੂੰ ਭੇਜਿਆ ਕਿ ਸੱਸੇ ਹੁਣ ਨਾ ਆਖੀ ਪੁੱਤਰ ਪੁੱਤਰ ਹੁਣ ਤਾਂ ਮਾਹੀ ਮੇਰਾ।
ਹੂੰ
ਤੇ ਮੈਂ ਹੱਸ ਪਈ, ਮੈਂ ਕਿਹਾ ਵੀ ਠੀਕ ਹੈ, ਇਹ ਪੁੱਤਰ ਤਾਂ ਮੇਰਾ ਹੀ ਰਹਿਣਾ, ਤੇ ਵਰਦੀਪ ਮੇਰੀ ਨੂੰਹ ਨੂੰ ਵੀ ਬੇਟੇ ਅੱਜ ਤੋਂ ਮਾਹੀ ਤੇਰਾ ਹੈ। ਸੋ ਅਗਰ ਅਸੀਂ ਇਸ ਸੰਕਲਪ ਨੂੰ ਲੈ ਲਈਏ ਕਿ ਇਹ ਪੁੱਤਰ ਤੇ ਮੇਰਾ ਹੀ ਰਹਿਣਾ ਤੇ ਉਹਦਾ ਪਤੀ ਹੈ, ਉਹਦਾ ਹਸਬੈਂਡ ਹੈ, ਹੈ ਨਾ, ਉਹਨੂੰ ਉਹਦਾ ਅਧਿਕਾਰ ਜਿਹੜਾ ਹਸਬੈਂਡ ਵਾਲਾ ਉਹ ਦੇਣਾ ਹੀ ਦੇਣਾ।
ਹੂੰ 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 ਹੂੰ
ਤੇ ਮੈਨੂੰ ਲੱਗਦਾ ਕਿ ਕੋਈ ਕਿਸੇ ਕਿਸਮ ਦੀ ਖਟਾਸ, ਕੋਈ ਟੈਨਸ਼ਨ, ਕੁਛ ਵੀ ਨਹੀਂ ਹੁੰਦਾ।
ਹੂੰ ਹੂੰ
ਜਦੋਂ ਅਸੀਂ ਇਹਨੂੰ ਉਹਦੇ 'ਤੇ ਵੀ ਛੱਪਾ ਮਾਰਨ ਲੱਗ ਜਾਂਦੇ, ਮੇਰਾ ਪੁੱਤ ਮੇਰਾ ਪੁੱਤ ਮੇਰਾ ਪੁੱਤ, ਉਦੋਂ ਗੜਬੜ ਹੁੰਦੀ।
ਹੂੰ।